ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਕਿੱਦਾਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਵੀ ਠੀਕ ਆ। ਤੇ ਲਓ ਜੀ, ਦਿਨ ਹੈ ਐਤਵਾਰ ਦਾ ਤੇ ਸਵੇਰ ਦਾ ਟਾਈਮ ਹੋ ਚੁੱਕਿਆ ਵਾ 8 ਵਜੇ ਦਾ, 7:45 ਵਜੇ ਦਾ ਟਾਈਮ ਹੋਇਆ ਵਾ। ਤੇ ਇੱਧਰ ਆਪਾਂ ਸਿਰਫ ਫੁਲਕੇ ਬਣਾਏ ਆ, ਕੱਪੜੇ ਧੋਤੇ ਆ, ਬਾਕੀ ਦੇ ਸਾਰੇ ਆਪਣੇ ਕੰਮ ਪਏ ਹੋਏ ਆ ਕਰਨ ਵਾਲੇ। ਤੇ ਇੱਧਰ ਆਪਾਂ ਸਾਰਾ ਖਲਾਰਾ ਪਾ ਚੁੱਕੇ ਆ ਘਰ ਵਿੱਚ। ਦੇਖੋ, ਮੈਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਨਾ ਕਿ ਆਪਣੇ ਘਰ ਦੀਆਂ ਹੋਣ ਵਾਲੀਆਂ ਨੇ ਸਫਾਈਆਂ, ਕਿਉਂਕਿ ਦੀਵਾਲੀ ਦੀ ਵੀ ਸਫਾਈ ਹੋ ਜੂਗੀ, ਉੱਧਰੋਂ ਆਪਣੇ ਪਿੰਡ ਵਿੱਚ ਮੇਲਾ ਹੁੰਦਾ, ਉਹਦੀ ਵੀ ਸਫਾਈ ਹੋ ਜੂਗੀ, ਇਕੱਠੀਆਂ ਹੀ ਸਫਾਈਆਂ ਹੋ ਜਾਂਦੀਆਂ ਨੇ। ਤੇ ਇੱਥੇ ਆਪਾਂ ਸਾਰੇ ਤੇ ਇੱਧਰ ਆਪਾਂ ਡਰਾਇੰਗ ਰੂਮ ਖਾਲੀ ਕਰ ਦਿੱਤਾ ਵਾ, ਸੋਫਾ ਚੱਕ ਦਿੱਤਾ ਵਾ। ਤੇ ਅਭਿਜੋਤ ਰੈਡੀ ਹੋ ਰਿਹਾ ਵਾ ਤਾਂ ਕਰਕੇ ਸੁਬਹ ਸੁਬਹ, ਕਿਉਂਕਿ ਇਹਨੇ ਜਾਣਾ ਵਾ ਫੁੱਲ ਪਾਉਣ ਵਾਸਤੇ ਚਾਚੀ ਜੀ ਦੇ, ਕੱਲ੍ਹ ਭੋਗ ਸੀਗਾ ਤੇ ਫੁੱਲ ਪਾਉਣ ਚੱਲੇ ਸੀ, ਨਾਲ ਇਹਨੂੰ ਭੇਜਣ ਲੱਗੇ ਸੀਗੇ। ਤੇ ਇੱਧਰ ਦੇਖੋ, ਆਪਾਂ ਨਾ ਆਪਣੀ ਨਾ ਵਾਲ ਪੁੱਟੀ ਵਗੈਰਾ ਨੀਚੋਂ ਨੀਚੋਂ ਸਾਰੀ ਖਰਾਬ ਹੋਈ ਪਈ ਆ। ਆ ਦੇਖੋ, ਉੱਪਰੋਂ ਤਾਂ ਬਹੁਤ ਵਧੀਆ ਵਾ, ਬਿਲਕੁਲ ਵਧੀਆ ਪਈ ਹੋਈ ਆ, ਜੋ ਕਿ ਨੀਚੇ ਤੁਹਾਨੂੰ ਪਤਾ ਸਲਾਬ ਜਿਹੇ ਦੇ ਕਾਰਨ ਹੋ ਜਾਂਦੀ ਆ। ਤੇ ਇੱਧਰ ਆਪਣੇ ਜੋ ਖਿੜਕੀਆਂ ਵਗੈਰਾ ਇਹਨਾਂ ਨੂੰ ਕਲਰ ਕਰਵਾਉਣਾ ਵਾ, ਜੋ ਆਪਣੀ ਵਾਲ ਪੁੱਟੀ ਖਰਾਬ ਹੋਈ ਆ ਇਹਨੂੰ ਕਲਰ ਕਰਾਉਣਾ ਵਾ, ਇਹਨੂੰ ਵਾਲ ਪੁੱਟੀ ਕਰਾਉਣੀ ਆ। ਤੇ ਇੱਧਰ ਜੋ ਆਪਣੀ ਦੇਖੋ ਖਲਾਰਾ ਕਾਫੀ ਜ਼ਿਆਦਾ ਪਾ ਦਿੱਤਾ ਵਾ। ਤੇ ਜੋ ਆਪਣਾ ਡਰਾਇੰਗ ਰੂਮ ਦਾ ਸਮਾਨ ਸੀਗਾ ਆਪਾਂ ਰੂਮ ਦੇ ਵਿੱਚ ਕਰ ਦਿੱਤਾ ਵਾ ਸਾਰਾ, ਸੋਫੇ ਵੀ ਇੱਧਰ ਕਰ ਦਿੱਤੇ ਆ। ਤੇ ਬਾਕੀ ਆਪਣਾ ਇੱਧਰਲਾ ਸਮਾਨ ਪੂਰਾ ਖਲਾਰਾ ਪਾਇਆ ਪਿਆ ਵਾ। ਪਰਦੇ ਵੀ ਆਪਾਂ ਲਾਹ ਦਿੱਤੇ ਕਿਉਂਕਿ ਆਪਾਂ ਉੱਦਣ ਧੋਤੇ ਸੀ ਨਾ, ਫਿਰ ਦੁਬਾਰਾ ਧੋਣੇ ਨਾ ਪੈਣਗੇ। ਤੇ ਕਹਿ ਰਿਹਾ ਸੀ 6-7 ਦਿਨ ਲੱਗ ਜਾਣੇ ਆ, ਦੇਖੋ ਕਿੰਨੇ ਦਿਨ ਲਗਾਉਂਦੇ ਆ ਉਹ। ਤੇ ਇੱਧਰ ਕੰਮ ਸ਼ੁਰੂ ਕਰਤਾ ਮਿਸਤਰੀ ਨੇ, ਨੀਚੋਂ ਨੀਚੋਂ ਵਾਲ ਪੁੱਟੀ ਲਾਹ ਦਿੱਤੀ ਆ। ਮੈਂ ਨਾਲੋਂ ਨਾਲ ਹੀ ਸਫਾਈ ਕਰੀ ਜਾਂਦੀ ਆ। ਖਲਾਰਾ ਦੇਖੋ ਪੈ ਗਿਆ ਕਿੰਨਾ ਜ਼ਿਆਦਾ ਸਾਈਕਲ 'ਚ। ਤੇ ਗੱਡੀ ਸਰਦਾਰ ਜੀ ਬਾਹਰ ਲੈ ਕੇ ਚੱਲੇ ਆ ਕਿਉਂਕਿ ਮਿਸਤਰੀ ਦਾ ਹੱਥ ਨਹੀਂ ਖੁੱਲਣਾ, ਉੱਪਰ ਕਲਰ ਵਗੈਰਾ ਡਿੱਗ ਜੂਗਾ। ਘੱਟਾ ਜਿਹਾ ਹੋ ਗਿਆ। ਖਲਾਰਾ। ਸਾਰਾ ਨਿਬੜ ਜੂਗਾ, ਫਿਰ ਚੱਕੂੰਗੀ।
ਤੁਹਾਡੀ ਨਹੀਂ ਆਉਂਦੀ, ਲੱਗੇ ਰਹੋ, ਮੇਰੇ ਵੱਲ ਹੀ ਆਓ। ਐਨੇ ਸਾਹਿਬ ਕਿੱਥੇ ਆਇਆ ਨਹੀਂ ਹੈ ਜੀ? ਸਾਹਿਬ, ਮੈਂ ਕਿਹਾ ਸਾਹਿਬ। ਸਾਰੇ ਖਲਾਰੇ, ਸਾਰਾ ਸਮਾਨ ਬਿਖਰਿਆ ਪਿਆ ਵਾ ਘਰੇ।
ਹਾਂਜੀ, ਹਾਂਜੀ।
ਕੁਛ ਸਮਝ ਨਹੀਂ ਆਉਂਦੀ, ਜਿੰਨਾ ਟਾਈਮ ਕੰਮ ਨਹੀਂ ਖਤਮ ਹੁੰਦਾ, ਓਨਾ ਟਾਈਮ ਆਪਾਂ
ਆ ਵੇਖ ਉਧਰੋਂ ਆਣ ਕੇ।
ਸਫਾਈਆਂ ਸ਼ੁਰੂ।
ਹਲੇ ਨਹੀਂ ਮੰਮੀ।
ਇੱਧਰ ਕਰਨ ਹੋਣੀ ਵੀ ਆ ਗਏ। ਆ ਗਈ ਮੇਰੀ ਲਾਡੋ। ਕਿਵੇਂ ਦਾ ਰਿਹਾ ਦਿਨ ਐਸ਼ੂ? ਕਿਵੇਂ ਦਾ ਰਿਹਾ ਦਿਨ? ਫੋਟੋ ਉਹ ਤਾਂ ਭਾਊ ਲੈ ਗਿਆ। ਲੱਭ ਲਾ ਕਿੱਥੇ ਆ। ਕਿੰਨਾ ਖਲਾਰਾ ਆਪਣੇ ਘਰੇ ਦੇਖ। ਚਲੋ ਕੱਪੜੇ ਚੇਂਜ ਕਰੋ ਪੁੱਤ। ਹਲੇ ਪੁੱਤ ਲੱਗ ਜਾਣੇ ਆ 4-5 ਦਿਨ। ਆ ਵੀ ਫੋਟੋ ਲਾਹ ਕੇ ਰੱਖੀਆਂ ਹੋਈਆਂ। ਤੈਨੂੰ ਯਾਦ ਸੀ ਫੋਟੋ? ਚਲ ਕੱਪੜੇ ਚੇਂਜ ਕਰ ਲਓ। ਮੈਂ ਪਾਣੀ ਪੀਣਾ। ਅੰਦਰ ਮੈਂ ਘਿਓ ਗਰਮ ਰੱਖਿਆ ਹੋਇਆ ਵਾ। ਥੋੜ੍ਹਾ ਜਿਹਾ ਮੱਖਣ ਨਿਕਲਿਆ ਸੀ, ਮੈਂ ਸੋਚਿਆ ਇਹਦਾ ਘਿਓ ਬਣਾ ਲਵਾਂ। ਇਹ ਸਮੈਲ ਜਿਹੀ ਆਉਣ ਲੱਗ ਪੈਂਦੀ ਜੇ ਜ਼ਿਆਦਾ ਦਿਨ ਪਿਆ ਰਵੇ ਤਾਂ। ਬਸ ਥੋੜ੍ਹਾ ਜਿਹਾ ਟਾਈਮ ਲੱਗੂਗਾ ਹੋਰ ਘਿਓ ਬਣ ਕੇ। ਐਸ਼ੀ, ਪਾਣੀ ਪੀਏਂਗੀ? ਤੇ ਇੱਧਰ ਆਪਣਾ ਘਿਓ ਬਣ ਗਿਆ, ਆਪਾਂ ਠੰਡਾ ਕਰਕੇ ਕੱਢ ਵੀ ਲਿਆ ਇਹਨੂੰ। ਦੇਸੀ ਘਿਓ ਪਿਓਰ। ਚਾਹ ਵੀ ਆਪਾਂ ਬਣਾ ਲਈ ਆ ਤੇ ਬੱਚਿਆਂ ਨੂੰ ਰੋਟੀ ਵੀ ਖਵਾ ਦਿੱਤੀ ਆ। ਤੇ ਖਲਾਰਾ ਤਾਂ ਹਲੇ ਫਿਲਹਾਲ ਤੁਹਾਨੂੰ ਪਤਾ, ਜਿੰਨੇ ਦਿਨ ਕੰਮ ਨਹੀਂ ਨਿਬੜਦਾ, ਇਹੀ ਹਾਲ ਰਹਿਣਾ ਵਾ। ਵਰਦੀਆਂ ਧੋਣੀਆਂ ਸੀਗੀਆਂ, ਬਾਅਦ ਵਿੱਚ ਧੋਊਂਗੀ ਸ਼ਾਮ ਟਾਈਮ। ਕੰਮ ਕਾਫੀ ਪਿਆ ਹੋਇਆ ਹਲੇ। ਹੁਣ ਤਾਂ ਵੱਖਰੇ ਕਾਨੂੰਨ ਜਿਹੇ ਆ ਗਏ ਆ। ਇਹ ਵੱਡੇ ਤੇ ਚੜ੍ਹਨੀ ਆ ਕਿ ਛੋਟੇ ਤੇ ਆਹ ਵਾਲੇ ਕਵਰ ਕਰਨਾ, ਆਹ ਵਾਲੇ?
ਨਿੱਕੇ।
ਨੀਲੇ ਕਲਰ ਵਾਲੇ। ਇਹ ਇਹਦੇ ਤੇ ਚੜ੍ਹਨੇ ਨਾ। ਇਹ ਵੱਡਿਆਂ ਦੇ ਆ।
ਦਿਖਾ ਕਿਹੜੇ ਨੇ?
ਉਹ ਵੀਰੇ ਨੂੰ ਵਿਖਾ ਕੇ ਆ ਰਜਿਸਟਰ।
2 ਮਿੰਟ ਰੁਕ ਜਾ।
ਉਹ ਤਿੰਨਾਂ ਕੰਮਾਂ ਵਾਲੀ ਕਾਪੀ ਵੀ ਚਾਹੀਦੀ। ਇਹ ਨਿੱਕੀ ਦੀ ਆ? ਆ ਜਾਣੇ ਫਿਰ ਤਾਂ।
ਮੇਰੀ ਕਾਪੀ ਫੜਾ, ਮੇਰੀ ਕਾਪੀ ਫੜਾ।
ਏਸੀ ਚੱਲਦਾ ਹੈ?
ਬਸ।
ਵੱਡੀਆਂ ਕਾਪੀਆਂ।
ਬਸ।
ਤੇ ਇੱਧਰ ਆਪਾਂ ਐਸ਼ਲੀਨ ਦੀਆਂ ਕਾਪੀਆਂ ਤੇ ਕਵਰ ਚੜਾ ਦਿੱਤੇ ਆ। ਤੇ ਇੱਧਰ ਖਲਾਰਾ ਦੇਖੋ ਕਿੰਨਾ ਸਾਰਾ ਪੈ ਗਿਆ ਵਾ। ਟਾਈਮ 4 ਹੋ ਗਏ ਸ਼ਾਮ ਦੇ। ਖਲਾਰਾ ਵੈਸੇ ਨਾ ਕੋਈ ਵੀ ਘਰੇ ਕੰਮ ਕਰਾਈ ਨਾ ਕਾਫੀ ਜ਼ਿਆਦਾ ਪੈ ਜਾਂਦਾ ਵਾ। ਰੂਮ ਨੂੰ ਅਸੀਂ ਤਾਂ ਐਨ ਮੈਸੀ ਹੋਇਆ ਪਿਆ। ਸਾਰਾ ਸਮਾਨ ਇਹਦੇ ਵਿੱਚ ਰੱਖਿਆ ਇਸ ਰੂਮ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਕਿ ਬਾਹਰ ਮਿਸਤਰੀ ਲੱਗਿਆ ਹੋਇਆ ਵਾ। ਹੁਣ ਫਟਾਫਟ ਨਾ ਮੈਂ ਇਹ ਵਾਲਾ ਖਲਾਰਾ ਤਾਂ ਚੱਕ ਦਿੰਨੀ ਆ, ਫਿਰ ਜਦੋਂ ਮਿਸਤਰੀ ਸ਼ਾਮ ਨੂੰ ਜਾਏਗਾ ਫਿਰ ਬਾਹਰੋਂ ਸਾਫ਼ ਸਫਾਈ ਕਰ ਲਾਂਗੇ। ਥੋੜਾ ਬਹੁਤਾ ਕੰਮ ਨਿਬੜ ਗਿਆ ਆਪਣਾ, ਥੋੜਾ ਬਹੁਤਾ ਰਹਿ ਗਿਆ। ਫਰੰਟ ਰਹਿ ਗਿਆ, ਅੰਦਰਲੀ ਸਾਈਡ ਤੋਂ ਹੋ ਗਿਆ। ਘੈਂਟ ਗੱਲਬਾਤ, ਫੋਨ 'ਚ ਘੈਂਟ ਗੱਲਬਾਤ ਆਉਂਦੀ ਪਈ। ਆਹ ਰਹਿ ਗਿਆ ਬਸ ਫਰੰਟ ਵਾਲਾ, ਫਰੰਟ ਵਾਲਾ, ਫਰੰਟ ਵਾਲਾ। ਜਾਂ ਗੇਟ। ਕਿੰਨਾ ਸਾਰਾ ਖਲਾਰਾ, ਮੈਂ ਕਿਵੇਂ ਚੱਕਾਂਗੀ? ਬੈਂਡ ਵੱਜੂਗੀ। ਖਲਾਰਾ ਤਾਂ ਚੱਕਣਾ ਹੀ ਪੈਣਾ ਵਾ। ਅੰਦਰ ਬਾਹਰ ਸਾਰੇ ਖਲਾਰਾ ਹੀ ਖਲਾਰਾ, ਖਲਾਰਾ ਹੀ ਖਲਾਰਾ। ਕਿੰਨਾ ਸਾਫ ਸਾਫ ਵਾਈਟ ਵਾਈਟ ਲੱਗ ਰਿਹਾ ਆਪਣਾ ਘਰ। ਐਸ਼ਲੀ, ਮੇਰੀ ਹੈਲਪ ਕਰਾਏਂਗੀ? ਸਫਾਈਆਂ ਕਰਾਏਂਗੀ ਨਾ? ਨਹੀਂ ਕਰਾਣੀਆਂ? ਮੈਂ ਇਕੱਲੀ ਖੱਪ ਜਾਊਂਗੀ, ਮੇਰਾ ਹਾਲ ਵੇ ਹੁਣੇ ਹੀ। ਇੰਨੀ ਜ਼ਿਆਦਾ ਗਰਮੀ ਹੈ। ਝਾੜੂ ਨਹੀਂ ਹਲੇ ਲਗਾਣਾ, ਹਲੇ ਨਹੀਂ ਐਸ਼ਲੀ ਲਗਾਣਾ। ਪਹਿਲਾਂ ਨਾ ਉਹ ਦੂਸਰਾ ਵਾਲ ਪੁੱਟੀ 'ਚ ਜਿਹੜਾ ਕਲਰ ਡਿੱਗਿਆ ਨਾ, ਦਿਸਦਾ ਤਾਂ ਨਹੀਂ ਵੈਸੇ, ਕੈਮਰੇ 'ਚ ਨਹੀਂ ਦਿਸਦਾ। ਇਹਨੂੰ ਪਹਿਲਾਂ ਆਪਾਂ ਪੱਟਾਂਗੇ, ਫਿਰ ਉਸ ਤੋਂ ਬਾਅਦ ਝਾੜੂ ਲਗਾਵਾਂਗੇ। ਧੋਣਾ ਪੈਣਾ ਪੂਰਾ ਘਰ ਆਪਾਂ ਨੂੰ।
ਆਪਾਂ ਇਹਨੂੰ ਵੀ ਧੋਣਾ।
ਖਲਾਰੇ, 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 ਖਲਾਰੇ। ਕੰਮ ਨਿਬੜੂਗਾ ਤੇ ਫਿਰ ਹੀ ਸਾਰੇ ਖਲਾਰੇ ਚੱਕ ਹੋਣੇ ਆ। ਐਸ਼ਲੀਨ, ਇੱਧਰ ਐਸ਼ਲੀਨ ਤਾਂ ਲੱਗ ਗਈ ਆ ਉਹਦੀਆਂ ਸਫਾਈਆਂ ਕਰਨ। ਕਰ ਕਰ, ਜਲਦੀ ਕਰ, ਸ਼ਾਮ ਹੋ ਗਈ ਆ, 6 ਵੱਜ ਗਏ। ਮਿਸਤਰੀ ਹਲੇ ਬਾਹਰਲੀ ਸਾਈਡ ਤੇ ਲੱਗਿਆ ਹੋਇਆ। ਕੰਮ ਕਾਫੀ ਜ਼ਿਆਦਾ, ਹਲੇ 3-4 ਦਿਨ ਲੱਗ ਜਾਣੇ ਆ।
ਤੇ ਹੁਣ ਆਪਾਂ ਲੱਗੇ ਸੀਗੇ ਕਿਚਨ ਦੇ ਵਿੱਚੋਂ ਸਮਾਨ ਕੱਢਣ ਵਾਸਤੇ। ਕਿਚਨ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਰੱਖ ਦਾਂਗੇ ਆਪਾਂ, ਰਸੋਈ ਦਾ ਸਮਾਨ, ਕਿਉਂਕਿ ਇਹਦੇ ਤੇ ਵੀ ਆਪਾਂ ਵਾਲ ਪੁੱਟੀ ਕਲਰ ਕਰਾਉਣਾ। ਵਾਲ ਪੁੱਟੀ ਤਾਂ ਸਹੀ ਆ, ਕਲਰ ਕਰਵਾਵਾਂਗੇ। ਤੇ ਇੱਧਰ ਆਪਾਂ ਕਰ ਦਿੱਤੀ ਹੈ ਸਫਾਈ ਡਰਾਇੰਗ ਰੂਮ 'ਚ, ਤੇ ਜਿਹੜਾ ਆਹ ਵਾਲਾ ਸਮਾਨ ਪਿਆ ਹੋਇਆ ਵਾ ਸਾਰਾ ਆਪਾਂ ਡਰਾਇੰਗ ਰੂਮ ਵਿੱਚ ਰੱਖ ਦੇਵਾਂਗੇ। ਬਹੁਤ ਜ਼ਿਆਦਾ ਦੇਖੋ ਸਮਝ ਨਹੀਂ ਆਉਂਦੀ। ਇੱਕ ਰੂਮ, ਦੋਨੋਂ ਰੂਮ ਆਪਣੇ ਜੋ ਕਿ ਕੰਪਲੀਟ ਨੇ, ਵਾਲਪੇਪਰ ਲੱਗਿਆ ਹੋਇਆ ਵਾ ਸਾਰੇ, ਤੇ ਇਹਨਾਂ ਦੇ ਵਿੱਚ ਹੀ ਮੈਂ ਸਮਾਨ ਸ਼ਿਫਟ ਕੀਤਾ ਹੋਇਆ ਸਾਰਾ। ਬੱਚੇ ਦੋ ਤਾਂ ਸਕੂਲ ਚਲੇ ਗਏ, ਇੱਕ ਤਾਂ ਹੁਣ ਅਭੀ ਜੋਤ ਚੱਲਿਆ ਵਾ, ਇਹਦਾ ਥੋੜ੍ਹਾ ਸਕੂਲ ਲੇਟ ਲੱਗਣਾ ਸੀਗਾ। ਦੇਖੋ ਕਿੰਨਾ ਮੇਸੀ ਮੇਸੀ ਹੋਇਆ ਪਿਆ ਸਾਰਾ ਘਰ। ਤੇ ਜਿੰਨਾ ਟਾਈਮ ਸਾਫ਼ ਸਫਾਈਆਂ ਨਹੀਂ ਹੁੰਦੀਆਂ ਤੇ ਮੇਰੇ ਵਲੌਗ ਵੀ ਕੀ ਮੈਂ ਬਣਾ ਸਕਦੀ ਹਾਂ, ਤੁਹਾਨੂੰ ਪਤਾ ਹੈ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਕਿਚਨ ਦਾ। ਸਾਰਾ ਸਮਾਨ ਹੁਣ ਮੈਂ ਕੱਢ ਲੈਂਦੀ ਹਾਂ। ਬਾਹਰਲਾ ਤਾਂ ਫਿਲਹਾਲ ਸਾਰਾ ਕੰਮ ਨਿਬੜ ਹੀ ਗਿਆ ਵਾ, ਕਲਰ ਹੋ ਹੀ ਚੁੱਕਿਆ ਵਾ। ਨੀਚੋਂ ਸਾਫ਼ ਸਫਾਈਆਂ ਰਹਿ ਗਈਆਂ ਕਰਨ ਵਾਲੀਆਂ, ਜਾਂ ਉਹ ਦਰਵਾਜ਼ਾ ਰਹਿ ਗਿਆ ਵਾ। ਖਲਾਰਾ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਆਪਣੇ ਘਰ ਵਿੱਚ ਚੱਲ ਰਿਹਾ ਵਾ ਰੰਗ ਦਾ, ਵਾਲ ਪੁੱਟੀ ਦਾ ਕੰਮ। ਮੈਂ ਆਪਣਾ ਸਾਰਾ ਕਿਚਨ ਇੱਥੇ ਸਮੇਟਿਆ ਹੋਇਆ ਵਾ। ਭਾਂਡੇ ਵੀ ਲਾਉਣ ਦੀ ਜ਼ਰੂਰਤ ਪੈਣੀ ਕਿ ਨਹੀਂ? ਇਹਦੇ ਉੱਪਰ ਨਾ ਉਵੇਂ ਪਾ ਦੇਣੀ ਤਰਪਾਲ ਜੀ। ਮੈਂ ਤਾਂ ਸਾਰਾ ਸਮਾਨ ਚੱਕ ਲਿਆ, ਗੈਸ ਵਾਲੇ ਕੱਢਣਾ ਬਾਹਰ। ਇਹਦੇ ਉੱਪਰ ਵੀ ਨਾ ਤੱਪੜ ਜਿਹਾ ਪਾ ਦਿੰਨੇ ਆ। ਜਿੰਨੇ ਦਿਨ ਖਲਾਰਾ ਨਹੀਂ ਸਮੇਟਿਆ ਜਾਂਦਾ, ਓਨੇ ਦਿਨ ਵਲੌਗ ਵੀ ਨਹੀਂ ਬਣਦਾ। ਬਾਹਰੋਂ ਸਾਰਾ ਕੰਮ ਕੰਪਲੀਟ ਹੋ ਗਿਆ ਆਪਣਾ, ਤੇ ਬਸ ਰੂਮ ਕਿਚਨ ਰਹਿ ਗਿਆ ਵਾ ਤੇ ਲੋਬੀ ਰਹਿ ਗਈ ਆਪਣੀ। ਉਹ ਕੰਧ ਹੋ ਗਈ ਸੀ, ਇਸੇ ਲਈ ਆਪਾਂ ਸਾਰਾ ਸਮਾਨ ਉੱਥੇ ਸ਼ਿਫਟ ਕਰਤਾ। ਖਲਾਰਾ ਦੇਖੋ। ਬਣਾ ਰਹੇ ਆ ਚਾਹ ਮਿਸਤਰੀ ਵਾਸਤੇ। ਗੈਸ ਹਿੱਲੇ ਰੱਖਿਆ ਹੋਇਆ ਇੱਧਰ। ਰਸੋਈ ਵਿੱਚ ਕੰਮ ਚੱਲ ਰਿਹਾ ਹੈ।
ਚਲੋ ਜੀ, ਇਸ ਦੇ ਨਾਲ ਹੀ ਕਰਦੇ ਅੱਜ ਦੀ ਵੀਡੀਓ ਐਂਡ। 3 ਦਿਨ ਹੋ ਗਏ ਨੇ ਵੀਡੀਓ ਚੱਲਦੀ ਨੂੰ। ਮਿਲਦੇ ਆ ਨੈਕਸਟ ਵੀਡੀਓ ਤੇ, ਉਦੋਂ ਤੱਕ ਆਪਾਂ ਤੁਹਾਡੇ ਨਾਲ ਸਾਫ ਸਫਾਈ ਵੀ ਸ਼ੇਅਰ ਕਰਾਂਗੇ।